Hello everyone, ਦੇਖਦੇ ਹਾਂ ਕਿ ਯੂਨੀਵਰਸ ਕੀ ਦੱਸਦੇ ਨੇ। ਸਾਡਾ ਸਵਾਲ ਹੈ ਕਿ ਮੇਰੇ ਕਲੈਕਟਿਵ ਵਿਊਅਰਸ ਦੀ ਲਾਈਫ ਦੇ ਵਿੱਚ ਅੱਗੇ ਕੀ ਹੋਣ ਵਾਲਾ ਹੈ। ਤਾਂ ਫਰਸਟ ਕਾਰਡ ਹੈ Knight of Swords. Big change ਹੋਣ ਵਾਲਾ ਹੈ, ਤੁਹਾਨੂੰ ਐਕਸ਼ਨ ਲੈਣ ਦੀ ਲੋੜ ਹੈ। Ace of Wands, new beginning, creative spark, finding new passion. ਤੁਹਾਨੂੰ ਤੁਸੀਂ ਆਪਣੇ ਆਪ ਦੇ ਵਿੱਚੋਂ ਜਾਂ ਜਦੋਂ ਤੁਸੀਂ ਐਕਸ਼ਨ ਲਓਗੇ ਤਾਂ ਬਹੁਤ ਵੱਡੇ ਚੇਂਜ ਆਉਣ ਵਾਲੇ ਨੇ ਔਰ ਤੁਹਾਨੂੰ ਐਕਸ਼ਨ ਜਦੋਂ ਤੁਸੀਂ ਲਓਗੇ ਤਾਂ ਨਿਊ ਬਿਗਨਿੰਗ ਹੋਏਗੀ, ਜਿਹਦੇ ਵਿੱਚ ਤੁਸੀਂ ਮੈਂਟਲੀ, ਫਿਜ਼ੀਕਲੀ ਕੁਝ ਸਟਾਰਟ ਕਰ ਸਕਦੇ ਹੋ, ਐਕਸਰਸਾਈਜ਼ ਸਟਾਰਟ ਕਰ ਸਕਦੇ ਹੋ ਨਾ ਜਾਂ ਕੋਈ ਨਵਾਂ ਪੈਸ਼ਨ ਸਟਾਰਟ ਕਰ ਸਕਦੇ ਹੋ ਔਰ ਆਪਣੇ ਅਸਲ ਲਾਈਫ ਤੁਸੀਂ ਜੀਓਗੇ, ਆਪਣੀ ਜੋ ਤੁਹਾਡੇ ਮਨ ਦੀ ਅਸਲ ਖੁਸ਼ੀ ਹੈ ਉਸ ਦੇ ਨਾਲ ਤੁਸੀਂ ਜੀਓਗੇ। ਕਿਸੇ ਵੀ ਐਸਪੈਕਟ ਵਿੱਚ ਨਿਊ ਬਿਗਨਿੰਗ ਕਰ ਸਕਦੇ ਹੋ, ਕਰੀਅਰ ਦੇ ਵਿੱਚ, ਆਪਣੀ ਬਾਡੀ ਸਟਰਕਚਰ ਨੂੰ ਵਧੀਆ ਬਣਾਉਣ ਲਈ ਜਾਂ ਆਪਣੀ ਕ੍ਰੀਏਟੀਵਿਟੀ ਦੇ ਨਾਲ ਜੁੜਨ ਲਈ। ਕੁਈਨ ਆਫ ਕੱਪਸ, ਜਦੋਂ ਤੁਸੀਂ ਐਕਸ਼ਨ ਲਓਗੇ ਤਾਂ ਨਿਊ ਬਿਗਨਿੰਗ ਹੋਏਗੀ ਔਰ ਤੁਸੀਂ ਸਮਝਦਾਰ ਹੋ ਹੋ ਜਾਓਗੇ, ਮਤਲਬ ਕਿ ਆਪਣੇ ਇਮੋਸ਼ਨਸ ਨੂੰ ਸਮਝ ਕੇ ਯੂਜ਼ ਕਰੋਗੇ। ਆਪਣੇ ਇਮੋਸ਼ਨਸ ਨੂੰ ਸਮਝਣ ਦੀ ਤੁਹਾਡੇ ਵਿੱਚ ਪਾਵਰ ਆ ਗਈ ਹੈ, ਜਿਹੜਾ ਤੁਸੀਂ ਇਨਰ ਵਰਕ ਕੀਤਾ ਹੈ ਔਰ ਆਪਣੀ ਇੰਟਿਊਸ਼ਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਆਪ ਦੇ ਵਿੱਚ ਪੀਸ ਮਹਿਸੂਸ ਕਰੋਗੇ। ਔਰ ਜਿਹੜੀ ਨਰਚਰਿੰਗ, ਜਿਹੜੀ ਫੀਮੇਲ, ਹਰ ਇੱਕ ਦੇ ਅੰਦਰ ਮੇਲ ਫੀਮੇਲ ਜੋ ਵਰਜ਼ਨ ਹੁੰਦਾ ਹੈ, ਆਪਣੀ ਫੀਮੇਲ ਸਾਈਡ ਦੇ ਨਾਲ ਜੁੜ ਕੇ ਤੁਸੀਂ ਆਪਣਾ ਪਿਆਰ ਦੂਜਿਆਂ ਨੂੰ ਦਿਓਗੇ, ਭਾਵੇਂ ਤੁਸੀਂ ਮੇਲ ਹੋ ਜਾਂ ਫੀਮੇਲ ਹੋ। ਮਤਲਬ ਕਿ ਜੋ ਫੀਮੇਲ ਵਾਲੀ ਫੀਲਿੰਗ ਹੈ ਉਹ ਤੁਸੀਂ ਮਹਿਸੂਸ ਕਰੋਗੇ ਔਰ ਨਰਚਰ ਖੁਦ ਨੂੰ ਵੀ ਕਰੋਗੇ ਔਰ ਦੂਜਿਆਂ ਨੂੰ ਵੀ ਕਰੋਗੇ। ਫਾਈਵ ਆਫ ਸਵੋਰਡਸ, ਪੰਜ ਨੰਬਰ ਦਾ ਕਾਰਡ ਹੈ। ਇਹ ਕਾਰਡ ਲਾਸਟ ਕਾਰਡ ਆਇਆ ਹੈ ਕਿ ਤੁਸੀਂ ਇਸ ਵਕਤ ਜਿਸ ਵੀ ਸਿਚੁਏਸ਼ਨ ਦੇ ਵਿੱਚ ਹੋ, ਉਸ ਨੂੰ ਕੱਟ ਆਫ ਕਰਕੇ ਉੱਥੋਂ ਨਿਕਲ ਕੇ ਅੱਗੇ ਵਧਣ ਦੀ ਜ਼ਰੂਰਤ ਹੈ। ਔਰ ਜਿੱਥੇ ਵੀ ਤੁਸੀਂ ਕਮਿਊਨੀਕੇਸ਼ਨ, ਕਿਸੇ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ, ਕੋਈ ਕਮਿਊਨੀਕੇਸ਼ਨ ਐਸੀ ਸੀ ਜਿੱਥੇ ਤੁਸੀਂ ਪ੍ਰੋਪਰ ਉਸ ਨੂੰ ਨਹੀਂ ਕਰ ਸਕੇ, ਉਸ ਕਮਿਊਨੀਕੇਸ਼ਨ ਨੂੰ ਸਹੀ ਤਰੀਕੇ ਨਾਲ ਕਰਨਾ ਹੈ। ਤੁਹਾਡੀ ਤਰਫ ਜੇ ਕੋਈ ਕਮਿਊਨੀਕੇਸ਼ਨ ਆ ਰਹੀ ਹੈ ਜਾਂ ਤੁਸੀਂ ਕਿਸੇ ਨਾਲ ਕਮਿਊਨੀਕੇਸ਼ਨ ਕਰਨ ਜਾ ਰਹੇ ਹੋ, ਗੱਲਬਾਤ ਆਪਣੀ ਰੱਖ ਸਕਦੇ ਹੋ। ਗੱਲਬਾਤ ਕਰਕੇ ਜੋ ਵੀ ਜਿੱਥੇ ਵੀ ਤੁਸੀਂ ਕਿਸੇ ਵੀ ਕਨਫਲਿਕਟ ਦੇ ਵਿੱਚ ਫਸੇ ਹੋ, ਕਿਸੇ ਦੇ ਨਾਲ ਬਹਿਸ ਹੋ ਰਹੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕਨਫਿਊਜ਼ਨ ਹੈ, ਗੱਲਬਾਤ ਕਰਕੇ ਉਸ ਨੂੰ ਸੁਲਝਾ ਸਕਦੇ ਹੋ ਔਰ ਐਕਸ਼ਨ ਲਓ ਇਸ ਦੇ ਵਿੱਚੋਂ ਨਿਕਲ ਕੇ। ਇਹਨਾਂ ਸਾਰੀਆਂ ਕਨਫਿਊਜ਼ਨਸ ਦੇ ਵਿੱਚੋਂ, ਕਿਸੇ ਨਾਲ ਬਹਿਸ, ਕਿਸੇ ਨਾਲ ਝਗੜਾ, ਇਹ ਸਭ ਛੱਡ ਕੇ ਐਕਸ਼ਨ ਲਿਓ, ਉਸ ਨੂੰ ਪਿੱਛੇ ਛੱਡ ਦਿਓ ਔਰ ਨਿਊ ਬਿਗਨਿੰਗ, ਨਿਊ ਬਿਗਨਿੰਗ ਔਰ ਕੁਈਨ ਆਫ ਕੱਪਸ, ਤੁਹਾਡੇ ਕੋਲ ਸਭ ਕੁਝ ਹੋ ਸ ਹੋਵੇਗਾ ਔਰ ਹੋ ਸਕਦਾ ਹੈ ਜੇ ਤੁਸੀਂ ਇਸ ਕਨਫਿਊਜ਼ਨ ਵਿੱਚੋਂ, ਇਸ ਕਨਫਲਿਕਟ ਵਿੱਚੋਂ, ਕਿਸੇ ਨਾਲ ਬਹਿਸ ਜਾਂ ਕਿਤੇ ਵੀ ਕਿਸੇ ਨਾਲ ਗੁੱਸੇ ਗਿਲੇ ਵਿੱਚ ਹੋ, ਇੱਥੋਂ ਨਿਕਲ ਕੇ ਐਕਸ਼ਨ ਲੈਂਦੇ ਹੋ। ਸੋ ਔਰ ਡੈਕ ਦੇ ਉੱਪਰ ਆਇਆ ਹੈ ਨਾਈਨ ਆਫ ਕੱਪਸ। ਸਾਰੇ ਕੱਪਸ, ਤੁਹਾਡੀ ਵਿਸ਼ਿਜ਼ ਪੂਰੀ ਹੋਣ ਵਾਲੀ ਹੈ, ਵਿਸ਼ਿਜ਼ ਜ਼ਰੂਰ ਪੂਰੀ ਹੋਵੇਗੀ। ਬਸ ਸਾਨੂੰ ਚਾਹੀਦਾ ਕੀ ਹੈ ਕਿ ਅਸੀਂ ਆਪਣੇ ਮੈਂਟਲੀ ਕਨਫਲਿਕਟ ਦੇ ਵਿੱਚ ਵੀ, ਆਪਣੇ ਦਿਮਾਗ ਦੇ ਵਿੱਚ ਵੀ ਕਈ ਚੀਜ਼ਾਂ ਆਊਟ ਨਹੀਂ ਕਰਦੇ, ਨੈਗੇਟਿਵਿਟੀ, ਓਵਰ ਥਿੰਕਿੰਗ ਰੱਖਦੇ ਹਾਂ, ਆਪਣੇ ਹੀ ਖਿਆਲਾਂ ਵਿੱਚ ਨੂੰ ਵਧਾ ਚੜ੍ਹਾ ਕੇ ਸੋਚਦੇ ਰਹਿੰਦੇ ਹਾਂ, ਉਸ ਦੇ ਵਿੱਚੋਂ ਵੀ ਨਿਕਲ ਜਾਈਏ ਤਾਂ ਸਾਡੇ ਅੱਗੇ ਰਸਤੇ ਖੁੱਲ੍ਹ ਜਾਂਦੇ ਨੇ, ਜਾਂ ਕਿਸੇ ਹੋਰ ਨਾਲ ਹੈ ਉੱਥੋਂ ਵੀ ਨਿਕਲਣ ਦੀ ਲੋੜ ਹੈ ਤਾਂ ਨਾਈਨ ਆਫ ਕੱਪਸ ਤੁਹਾਡੇ ਲਈ ਰੈਡੀ ਹੈ। ਨਵਾਂ ਸਾਲ ਆ ਰਿਹਾ ਹੈ ਔਰ ਨਵੀਂ ਤੁਹਾਡੀ ਜੋ ਵੀ ਵਿਸ਼ਿਜ਼ ਤੁਸੀਂ ਮੰਗੀ ਹੋਈ ਹੈ ਪਹਿਲਾਂ, ਤੁਹਾਡੇ ਮਨ ਅੰਦਰ ਹੈ, ਉਹ ਕੰਪਲੀਟ ਹੋਵੇਗੀ। ਐਕਸ਼ਨ ਲਓ। ਇਨ ਕਾਰਡਸ ਨੂੰ ਧਿਆਨ ਵਿੱਚ ਰੱਖਣਾ ਔਰ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਵੀਡੀਓ ਤੁਹਾਡੇ ਨਾਲ ਰੈਜ਼ੋਨੇਟ ਕਰਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।